855 2 ਸਪੀਡ ਤੇ ਵਾਹਣ ਗੱਠਾਂ ਬਣੀਆਂ ਹੋਈਆਂ ਨੇ। 2 ਸਪੀਡ ਹੈ ਤੇ ਤੁਸੀਂ ਤੋਰਾ ਦੇਖ ਲਓ 2 ਸਪੀਡ 855 ਦਾ ਵੀ ਤੋਰਾ ਕਿਵੇਂ ਹੈਗਾ। ਵਧੀਆ, ਜੇ ਕਿਸੇ ਨੇ ਬਈ ਮਾੜੀਆਂ ਮੋਟੀਆਂ ਤਵੀਆਂ ਮਾਰ ਕੇ ਵੀ ਪਾਉਣਾ ਤਾਂ ਪੂਰੀ ਘੈਂਟ ਗੱਲਬਾਤ ਬਣਾਉਂਦਾ ਹੈਗਾ। ਆਹ ਸਕਦੇ ਹੋ, 3, 3.5 ਲੀਟਰ ਖਾ ਰਿਹਾ ਘੰਟੇ ਦਾ। ਬਾਕੀ ਤੁਸੀਂ ਚੈੱਕ ਕਰ ਲਓ, ਸਫਾਈ ਸਫੂਈ ਵੀ ਤੁਹਾਨੂੰ ਦਿਖਾ ਦਿੰਦੇ ਆ ਵੀ ਕਿਵੇਂ ਹੈ। ਆ ਤੁਹਾਡੇ ਸਾਹਮਣੇ ਹੈ ਜਿਹੜਾ ਕੁਛ ਹੈ। ਆ ਸਫਾਈ ਦੇਖ ਲਓ ਬਈ, ਵਧੀਆ। ਬੀ ਇੱਥੇ 50-55 ਕਿਲੋ ਬੀ ਪਾਈ ਜਾਂਦਾ ਹੈ। 50-55 ਕਿਲੋ ਤਾਂ ਮੇਰੇ ਹਿਸਾਬ ਨਾਲ ਵੀ ਠੀਕ ਹੈ ਸੁਪਰ ਸੀਡਰ 'ਚ। ਤੇ ਇਹ ਸਾਡੇ ਸੁਸਾਇਟੀ 'ਚ ਆਏ ਹੋਏ ਸੁਪਰ ਸੀਡਰ ਹੈ, ਵਧੀਆ ਬਿਜਾਈ ਹੈ ਇਹਨਾਂ ਦੀ, ਨਵੇਂ ਹੀ ਆਏ ਨੇ। ਤੇ